ਰਾਤ ਨਹੀਂ ਆਇਆ ਘਰ ਤੇ ਦਿਨੇ ਸਾਨੂੰ ਫੋਨ ਆਇਆ ਵੀ ਲਾਸ਼ ਪਈ ਆ ਆਪਣੇ ਪੱਖੋਕੀ, ਆਣ ਕੇ ਵੇਖ ਲਓ ਤੁਹਾਡਾ ਬੇਟਾ ਨਾ ਹੋਵੇ। ਉਹ ਕਿਸੇ ਨੇ ਗੋਲੀ ਮਾਰ ਕੇ ਤੇ ਖਾਲੇ ਸੁੱਟਿਆ ਏ।
ਕੀ ਲੱਗਦਾ ਤੁਹਾਨੂੰ?
ਇਹ ਤੇ ਹੁਣ ਰੱਬ ਹੀ ਜਾਣਦਾ, ਉਹ ਨਾਂ ਨਹੀਂ ਦੱਸਿਆ ਤੇ ਕੀ ਪਤਾ ਕੌਣ ਕੌਣ ਨਹੀਂ।
ਮੁੰਡਾ ਸਹੀ ਸੀ ਆਪਣਾ?
ਮੁੰਡਾ ਨਸ਼ਾ ਪਤਾ ਕਰਦਾ, ਐਵੇਂ ਤੁਹਾਨੂੰ ਆਖੀਏ ਵੀ ਐ ਤੇ ਜਿਉਂ ਆ। ਹਾਂਜੀ।
ਤੇ ਕੋਈ ਅੱਗੇ ਵੀ ਜਾਂਦਾ ਟਾਹਲਾ ਸਾਹਿਬ?
ਅੱਗੇ ਤੋਂ ਇੱਕ ਵਾਰ ਗਿਆ ਉਹ ਮੁੰਡਿਆਂ ਮਾਂਡਿਆਂ ਨਾਲ, ਸਾਨੂੰ ਦੱਸਦਾ ਰਿਹਾ ਵੀ ਕਿੱਥੇ ਜਾਂਦਾ ਕਿੱਥੇ ਨਹੀਂ ਜਾਂਦਾ। ਐਵੇਂ ਤੁਹਾਨੂੰ ਆਖੀਏ ਵੀ ਟਾਹਲਾ ਸਾਹਿਬ ਕਿੱਥੇ ਜਾਂਦਾ। ਅੱਗੇ 10 ਵਜੇ ਤੇ ਚਾਹੇ ਸਵੇਰੇ 8 ਵਜੇ ਆ ਜਾਂਦਾ ਹੁੰਦਾ ਸੀ, ਸ਼ਾਮਾਂ ਨੂੰ 10 ਵਜੇ ਤੇ ਚਾਹੇ 8 ਵਜੇ। ਘਰੋਂ ਆਂਦਾ ਸੀ ਮੈਂ ਟਾਹਲਾ ਸਾਹਿਬ ਚੱਲਿਆ ਵਾਂ, ਤੇ ਅਸੀਂ ਤੇ ਡੱਕਿਆ ਵੀ ਨਾ ਜਾ, ਮਾਂ ਉਹਦੀ ਨੇ ਪਿਓ ਨੇ ਵੀ। ਆਂਦਾ ਨਹੀਂ ਮੈਂ ਆ ਜਾਣਾ ਘੰਟੇ 2 ਘੰਟੇ ਤਾਈਂ। ਤੇ ਮੁੜ ਕੇ ਸਵੇਰੇ ਅਸੀਂ ਸਵੇਰ ਤਾਈਂ ਵੇਂਹਦੇ ਰਹੇ, ਭਾਲ ਕਰਦੇ ਰਹੇ, ਸਾਨੂੰ ਪਤਾ ਲੱਗਾ ਵੀ ਉੱਥੇ ਬਾਡੀ ਪਈ ਆ ਮੁੰਡੇ ਦੀ। ਕਿਸੇ ਨੇ ਫੋਨ ਕੀਤਾ ਵੀ ਆਣ ਕੇ ਵੇਖ ਲਓ ਤੁਹਾਡਾ ਬੱਚਾ ਤੇ ਨਹੀਂ ਆ।
ਤੇ ਮੌਕਾ ਤੇ SHO ਉੱਧਰ ਗਏ ਸੀਗੇ ਤੇ ਉੱਥੇ ਜਿਹੜਾ ਮ੍ਰਿਤਕ ਸੀਗਾ, ਉਹਦਾ ਜਿਹੜਾ ਫਾਦਰ ਸੀਗਾ ਪ੍ਰਤਾਪ ਸਿੰਘ, ਉਹ ਉੱਥੇ ਮੁਲਾਕੀ ਹੋਇਆ, ਜਿਸ ਨੇ ਦੱਸਿਆ ਸੀਗਾ ਵੀ ਜਿਹੜਾ ਮੇਰਾ ਬੇਟਾ ਹੈਗਾ, ਇਹਦੀ 24 ਸਾਲ ਦੀ ਉਮਰ ਹੈਗੀ ਹੈ ਤੇ ਇਹਦਾ ਨਾਮ ਲਵਪ੍ਰੀਤ ਇਲੀਅਸ ਸ਼ੇਰੂ ਹੈਗਾ। ਤੋ ਇਹ ਨਹੀਂ ਪਤਾ ਲੱਗਿਆ ਵੀ ਇਹਨੂੰ ਹਲੇ ਕਿਹਨੇ ਮਾਰਿਆ ਹੈਗਾ। ਸਾਨੂੰ ਇਹ ਦੇਖਣ ਦੇ ਬੋਡੀ ਦੇ ਮੁਆਇਨਾ ਲੈਣ ਤੋਂ ਇਹ ਪਤਾ ਲੱਗਿਆ ਵੀ ਉਹਦੀ ਛਾਤੀ ਦੇ ਉੱਪਰ ਗੋਲੀ ਵੱਜੀ ਹੋਈ ਸੀਗੀ। ਉਹਦਾ ਰਿਕਾਰਡ ਕਢਾਉਣ ਤੇ ਸਾਨੂੰ ਪਤਾ ਲੱਗਿਆ ਹੈਗਾ ਉਹਦੇ ਉੱਪਰ ਤਿੰਨ ਮੁਕੱਦਮੇ ਜਿਹੜੇ ਹੈਗੇ ਆ ਸਾਡੇ ਗੋਇੰਦਵਾਲ ਸਾਹਿਬ ਦੇ ਹੀ 379 ਬੀ ਦੇ ਦਰਜ ਹੈਗੇ ਆ। 29 ਨੰਬਰ ਹੈਗਾ 20/2/2020 ਦਾ ਹੈਗਾ ਤੇ 323 ਨੰਬਰ ਹੈਗਾ 2022 ਦਾ ਤੇ 411 ਨੰਬਰ ਹੈ 2022 ਦਾ। ਇਹ ਤਿੰਨੋਂ ਜਿਹੜੇ ਹੈਗੇ ਸਨੈਚਿੰਗ ਦੇ ਹੈਗੇ। ਤੇ ਉਹਨੇ ਵੈਰੀਫਾਈ ਕਰ ਰਹੇ ਹੈਗੇ ਵੀ ਇਹਦੇ ਜਿਹੜੇ ਉੱਠਣਾ ਬੈਠਣਾ ਕਿੱਦਾਂ ਸੀਗਾ, ਵੀ ਕਿਸ ਬੰਦੇ ਨੇ ਲਿਆ ਕੇ ਇਹਨੂੰ ਇੱਥੇ ਮਾਰਿਆ ਗਿਆ ਜਾਂ ਕਿਤੇ ਹੋਰ ਮਾਰ ਕੇ ਤੇ ਇਹਦੀ ਬੋਡੀ ਤੇ ਸੁੱਟੀ ਗਈ ਹੈ। ਸੋ FIR lodge ਹੋ ਚੁੱਕੀ ਹੈਗੀ ਹੈ, ਅਗਲੀ ਕਾਰਵਾਈ ਚੱਲ ਰਹੀ ਹੈ।